P B Today channel ਤੇ ਤੁਹਾਡਾ ਸਵਾਗਤ ਹੈ। ਖਬਰ ਨਵਾਂਸ਼ਹਿਰ ਦੀਆਂ ਨਵੀਆਂ ਕਚਹਿਰੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਉੱਪਰਲੀਆਂ ਮੰਜ਼ਲਾਂ ਤੇ ਜਾਣ ਵਾਲੀ ਲਿਫਟ ਅਚਾਨਕ ਬੰਦ ਹੋ ਗਈ, ਜਿਸ ਵਿੱਚ ਦੋ ਔਰਤਾਂ ਸਮੇਤ ਚਾਰ ਜਣੇ ਫਸ ਗਏ। ਚੰਗੀ ਗੱਲ ਇਹ ਰਹੀ ਕਿ ਲਿਫਟ ਅਜੇ ਤਿੰਨ ਫੁੱਟ ਤੱਕ ਹੀ ਉੱਪਰ ਉੱਠੀ ਸੀ, ਜਿਸ ਕਰਕੇ ਉਸ ਦੇ ਬੰਦ ਹੋਣ ਦਾ ਜਲਦੀ ਪਤਾ ਲੱਗ ਗਿਆ ਤੇ ਅਗਰ ਇਹ ਲਿਫਟ ਅੱਧ ਵਿਚਾਲੇ ਜਾ ਕੇ ਫਸਦੀ ਤਾਂ ਕੋਈ ਵੱਡੀ ਘਟਨਾ ਹੋ ਸਕਦੀ ਸੀ। ਇਹ ਵੀ ਦੱਸਣਯੋਗ ਹੈ ਕਿ ਲਿਫਟ ਵਿੱਚ ਇੱਕ ਵੀਲਚੇਅਰ ਤੇ ਬੈਠੀ ਔਰਤ ਵੀ ਸ਼ਾਮਲ ਸੀ, ਜਿਨ੍ਹਾਂ ਨੂੰ ਅੱਧੇ ਘੰਟੇ ਬਾਅਦ ਲਿਫਟ ਦੇ ਦਰਵਾਜ਼ਿਆਂ ਨੂੰ ਜ਼ਬਰਦਸਤੀ ਖੋਲ੍ਹ ਕੇ ਬਾਹਰ ਕੱਢਿਆ ਗਿਆ। ਲੋਕਾਂ ਦਾ ਕਹਿਣਾ ਹੈ ਕਿ ਲਿਫਟ ਦੀ ਖਰਾਬੀ ਨੂੰ ਦੇਖਣ ਲਈ ਇੱਥੇ ਕੋਈ ਲਿਫਟ ਆਪਰੇਟਰ ਵੀ ਨਹੀਂ ਹੈ ਤੇ ਉੱਪਰੋਂ ਹੁਮਸ ਭਰਿਆ ਮਾਹੌਲ ਹੋਣ ਕਰਕੇ ਲਿਫਟ ਵਿੱਚ ਫਸੇ ਲੋਕਾਂ ਦਾ ਹੋਰ ਵੀ ਮੰਦਾ ਹਾਲ ਹੋਇਆ। ਪਤਾ ਲੱਗਾ ਕਿ ਚੀਕ ਚਿਹਾੜਾ ਪਾਉਂਦੇ ਲਿਫਟ ਅੰਦਰ ਫਸੇ ਲੋਕਾਂ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਪਾਣੀ ਵਗੈਰਾ ਪਿਲਾ ਕੇ ਆਮ ਹਾਲਤ ਵਿੱਚ ਲਿਆਂਦਾ ਗਿਆ। ਅਗਰ ਥੋੜਾ ਸਮਾਂ ਅੰਦਰ ਰਹਿ ਜਾਂਦੇ ਤਾਂ ਕੋਈ ਜਾਨੀ ਨੁਕਸਾਨ ਹੋਣ ਦਾ ਖਤਰਾ ਬਣ ਜਾਣਾ ਸੀ। ਦੇਖਦੇ ਹਾਂ ਇਸ ਘਟਨਾ ਦੀ ਪੂਰੀ ਰਿਪੋਰਟ।
ਕੋਈ ਗੱਲ ਨਹੀਂ। ਜੱਜ ਵੀ ਤਾਂ ਲਿਫਟ ਵਰਤਦੇ ਹੀ ਆ, ਯੂਜ਼ ਕਰਦੇ ਆ ਜੱਜ ਜੱਜ ਜਦੋਂ ਆਉਂਦੇ ਲਿਫਟ ਯੂਜ਼ ਕਰਦੇ ਜੱਜ। ਉਹਨਾਂ ਦੀਆਂ ਵੱਖਰੀਆਂ ਲੱਗੀਆਂ ਕੁਰਸੀਆਂ। ਅੱਛਾ ਜੀ, ਤੁਹਾਡਾ ਜੀ?
ਮੇਰਾ ਨਾਮ ਰਿਸ਼ੀ ਰਾਜ ਸਿੰਘ।
ਰਿਸ਼ੀ ਜੀ, ਸਵੇਰੇ ਕੀ ਮਤਲਬ ਇੱਥੇ ਘਟਨਾ ਕੀ ਹੋਈ ਜੀ?
ਘਟਨਾ ਇਹ ਹੋਈ ਕਿ ਦੋ ਲੇਡੀਜ਼ ਇੱਥੇ ਲਿਫਟ ਵਿੱਚ ਜਾ ਰਹੇ ਸੀਗੇ ਉੱਪਰ ਅਤੇ ਲਿਫਟ ਅਚਾਨਕ ਬੰਦ ਹੋ ਗਈ, ਨਾ ਹੀ ਉੱਪਰ ਸੀ ਨਾ ਹੀ ਥੱਲੇ ਸੀ।
ਅੱਛਾ ਜੀ।
ਬਾਅਦ 'ਚੋਂ ਸ਼ੀਸ਼ੇ ਤੋੜ ਕੇ ਉਹ ਬਾਹਰ ਕੱਢੇ।
ਅੱਛਾ, ਸ਼ੀਸ਼ੇ ਤੋੜ ਤੋੜ ਕੇ ਬਾਹਰ ਕੱਢੇ।
ਸ਼ੀਸ਼ਾ ਤੋੜ ਕੇ ਬਾਹਰ ਕੱਢੇ, ਹਾਂਜੀ।
ਇੱਥੇ ਕੋਈ ਐਮਰਜੈਂਸੀ ਆਪਰੇਟਰ ਨਹੀਂ ਪੈਂਦਾ ਜੀ?
ਨਹੀਂ, ਕੋਈ ਨਹੀਂ ਬਹਿੰਦਾ ਇੱਥੇ।
ਤੇ ਲਾਈਟ ਵਗੈਰਾ ਵੀ ਚੱਲ ਗਈ ਸੀ ਅੰਦਰ ਕਿ ਲਾਈਟ ਸੀਗੀ?
ਸਰ, ਮੈਨੂੰ ਜ਼ਿਆਦਾ ਤਾਂ ਜਾਣਕਾਰੀ ਹੈ ਨਹੀਂ ਕਿਉਂਕਿ ਮੈਂ ਬਾਹਰ ਸੀਗਾ ਅਤੇ ਹਾਲੇ ਕਿਸੇ ਨਾਲ ਗੱਲਬਾਤ ਵੀ ਨਹੀਂ ਹੋਈ।
ਅੱਛਾ ਜੀ। ਜੀ, ਦੱਸਦੇ ਆ ਕਿ ਇੱਕ ਲੇਡੀ ਵੀਲ ਚੇਅਰ ਤੇ ਬੈਠੀ ਸੀ।
ਹਾਂਜੀ ਹਾਂਜੀ, ਬਾਅਦ 'ਚੋਂ ਸਾਹ ਸੂਹ ਦਵਾਇਆ ਉਹਨੂੰ, ਪਾਣੀ ਪੂਣੀ ਪਿਲਾਇਆ ਅਤੇ ਠੀਕ ਸੀ।
ਅੱਧਾ ਘੰਟਾ ਬੰਦ ਰਿਹਾ ਇਹ?
ਬੰਦ ਰਹੇ, ਹਾਂਜੀ।
ਅੱਛਾ, ਤੇ ਮਤਲਬ ਏਸੀ ਕੂਲਰ ਅੰਦਰ ਚੱਲਦਾ ਸੀ, ਕੋਈ ਬੰਦ ਹੋ ਗਿਆ ਜੀ?
ਸਾਰਾ ਕੁਝ ਬੰਦ ਹੋ ਗਿਆ ਸੀਗਾ ਸਰ, ਸਾਰਾ ਕੁਝ ਬੰਦ ਹੋ ਗਿਆ।
ਸਾਰਾ ਕੁਝ ਹੀ ਬੰਦ। ਤੇ ਫਿਰ ਇਹਨੂੰ ਰੈਗੂਲਰ ਯੂਜ਼ ਲਈ ਤਾਂ ਵਰਤਦੇ ਹੋਣੇ ਆ, ਜਿਵੇਂ ਤੁਸੀਂ ਆ ਜਾਂ ਹੋਰ ਸ- ਵਕੀਲ ਆ।
ਹਾਂਜੀ, ਸਾਰੇ ਵਰਤਦੇ ਆ, ਹਾਂਜੀ ਹਾਂਜੀ ਹਾਂਜੀ।
ਅ, ਤੇ ਫਿਰ ਜੇ ਇਸ ਤਰੀਕੇ ਮਾਹੌਲ ਹੁੰਦਾ ਹੈ ਤਾਂ ਫਿਰ ਉਹਦੇ ਤੁਸੀਂ ਕੀ ਕਹੋਗੇ ਜੀ? ਚਿੰਤਾ ਦਾ ਵਿਸ਼ਾ ਤਾਂ ਹੈਗਾ।
ਚਿੰਤਾ ਤਾਂ ਬਿਲਕੁਲ ਚਿੰਤਾ ਦਾ ਵਿਸ਼ਾ ਹੈ ਸਰ।
ਹੂੰ ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂਜੀ ਹਾਂਜੀ, ਹੋ ਸਕਦਾ।
ਇਹਦੀ ਰਿਪੇਅਰ ਮੇਨਟੇਨੈਂਸ ਹੋਣਾ ਚਾਹੀਦਾ।
ਹੋਣਾ ਚਾਹੀਦਾ ਸਰ, ਬਿਲਕੁਲ।
Thank you Rishi ji.
Welcome sir.